ਛੱਲੀਆਂ ਖਾਣ ਦਾ ਮਨ ਹੋ ਗਿਆ।
ਇਹ ਪਾ ਟੋਕਰੀ ਚ।
ਟੋਕਰੀ ਇਹਦੇ ਚ ਪਾਵਾਂ? ਇਹ ਕਰੇਟ ਹੁੰਦੀ ਏ ਦੀ, ਇਹ ਕਰੇਟ ਹੁੰਦੀ ਏ।
ਤੇ ਫਿਰ ਕੀ ਕਰੇਟ ਬਣਾ ਦੀ ਚੱਕ ਕੇ ਉਹਨੂੰ। ਕਿੰਨੀਆਂ ਆਣੀਆਂ?
ਇਹ ਦੇਖੀ ਦੀਆਂ ਕਿਵੇਂ ਹੁੰਦੀਆਂ। ਦੋ ਬੜੀਆਂ ਵੱਜਦੀਆਂ ਵੀ ਹੈਗੀਆਂ, ਠੀਕ ਏ। ਹੈਂ,
ਤਿੰਨ। ਆਪਾਂ ਕਿੰਨੇ? ਚਾਰ ਬੰਦੇ ਆ।
ਚਾਰ ਆ ਤੇ ਮੈਂ ਨਹੀਂ ਆ ਯਾਰ, ਮੈਨੂੰ ਇਹ
ਇੱਕ ਇੱਕ ਖਾ ਲਾ। ਆਹ ਤਾਂ ਛਿੱਲਾਂਗੇ ਤੇ ਇਹਦੇ ਅੰਦਰੋਂ ਤਾਂ ਡੰਡਾ ਜਿਹਾ ਫਸਾ ਕੇ ਚੇਂਜ ਕਰ ਲਾ।
ਆ ਰਹਿਣ ਦੋ।
ਐਹੀ ਹੁੰਦੀ ਆ ਇਹ, ਅੰਦਰੋਂ ਹੀ ਨਿਕਲਦੀਆਂ ਜੇ ਜਿਹੀਆਂ ਨਿਕਲਦੀਆਂ।
लो गाइस, अब हम खाएंगे छल्ली भून के यूं करके। ਦੇਖਿਆ ਤੁਸੀਂ ਕੱਦੂ? ਕੱਦੂ ਕੱਦੂ ਨੂੰ ਕੱਦੀਆਂ ਆ ਨਿੱਕੀਆਂ ਨਿੱਕੀਆਂ।
ਟਿੰਡੇ ਵਰਗੀ ਲੱਗਦੀ ਨਿੱਕੀ ਜਿਹੀ ਤਾਂ।
ਹਾਂ, ਇਹ ਤਿੰਨ ਚਾਰ ਲੈ ਜਾਓ ਤੇ ਮੰਮੀ ਨੇ ਕਹਿਣਾ ਟਿੰਡੇ ਲਿਆਂਦੇ, ਟਿੰਡੇ।
ਟਿੰਡੇ ਏਡੇ ਏਡੇ ਹੋ ਗਏ।
ਹੋ ਏਡੇ ਏਡੇ ਟਿੰਡੇ।
ਉਹ ਪੱਕੇ ਹੋਣੇ।
ਆਹੋ,
ਚਲੋ।
ਉਹ ਚੁੱਕੇ ਆਂਗੇ ਅਸੀਂ ਵਾਈਪਰ ਲੈਣ ਵਾਸਤੇ ਤੇ ਆਪਣੇ ਬੈਠਣ ਵਾਲੀ ਸੀਟ ਰੈਡੀ ਹੈ। ਸੌ
ਬੱਤੀ ਦੇ ਬਵੰਜਾ ਬਹੱਤਰ ਬਾਨਵੇਂ ਇੱਕ ਸੌ ਦੋ ਰੁਪਏ ਦਸ ਬਾਰਾਂ।
ਲਾਂਗੀ ਆ ਪਰਿਓ। ਦੇਖ, ਕੁੰਡੀ ਫੜੀ ਆ ਹੱਥ 'ਚ, ਥੱਲੇ ਥੋੜੀ ਲਾਉਣੀ।
ਵਾਈਪਰ।
ਵੈਪਰ ਠੀਕ ਹੀ ਹੈ।
ਹੂੰ।
ਠੀਕ ਠੀਕ ਦੇ ਦੋ। ਇਹ ਲਿਫਾਫਾ ਕੱਢਣ ਦੇ ਕਿਤੇ। अभी हम जाएंगे घर। ले ਮੈਨੂੰ ਫੜਾ ਦੋ। हम ਵਾਈਪਰ लेके घर जा रहे हैं। ਲੱਗਾ ਖੜਾ ਆਪ ਹੀ ਪਾਣੇ ਚਾਬੀਆਂ ਲੈ ਕੇ ਕੱਸਣ ਵਾਸਤੇ। ਡਿੱਗ ਪਿਆ ਤੇ ਉਹ ਸੀਟ ਟੇਢੀ ਹੋ ਗਈ ਆ।
ਅੱਜ ਤਾਂ ਬਿਨੇ ਮਕੈਨਿਕ ਆਇਆ ਹੈ।
ਆ ਵੀ ਸਹੀ ਕਰ ਦੋ ਇੱਧਰ ਵਾਲਾ ਵੀ। ਵਿਨੇ ਮਿਸਤਰੀ ਸਾਹਿਬ, ਆ ਵੀ ਸਹੀ ਕਰਨਾ।
ਓਕੇ।
ਓਕੇ।
ਨਾ।
ਕੀ ਹੁਣ ਪੰਗੇ ਲੈਂਦਾ ਰਹਿੰਦਾ, ਸਾਰਾ ਦਿਨ ਪੰਗੇ ਲੈਂਦਾ ਹੈ। ਆ ਸਾਡੇ ਮੀਂਹ ਪੈਣ ਡਿਆ ਸਵੇਰ ਦਾ। ਆ ਬੇਬੇ ਨੂੰ ਵੇਖੋ, ਪਤਾ ਨੀ ਕੀ ਚਾਹੀਦਾ। ਖੜੀ ਭਾਵੇਂ ਆਪਦੇ ਘਰ ਅੱਗੇ।
ਕੋਲੀ।
ਕੌਲੀ ਲਿਆਈ ਕਿਸੇ ਦੇ ਘਰੋਂ ਆਪਦੀ ਹੀ।
ਹਾਂ, ਇਹਦੇ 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 ਮੁੰਡੇ ਦਾ ਦੂਜਾ ਘਰ, ਛੋਟੇ ਮੁੰਡੇ ਕੋਲ। ਤਿੰਨ ਮੁੰਡੇ ਇਹਦੇ, ਇੱਕ ਥੱਲੇ, ਇੱਕ ਉੱਤੇ, ਇੱਕ ਉੱਧਰ।
ਓਕੇ ਓਕੇ ਓਕੇ। ਅਸੀਂ ਤਾਂ ਗਾਈਜ਼ ਅੱਜ ਲਾਈ ਜੇ ਸ਼ਰਮ, ਅਸੀਂ ਸ਼ਰਮ ਲਾਈ ਅੱਜ ਬੈਠੀਆਂ ਗਲੀ ਡਾ ਕੇ। ਵਧੀਆ ਲੱਗਣ ਡਿਆ, ਹਵਾ ਚੱਲਣ ਡਈ। ਕੀ ਪਾਣੀ ਨਹੀਂ ਆਉਂਦਾ ਪਿਆ?
ਮੋਟਰ ਸੁੱਕੀ ਚਲਾ ਰੱਖੀ।
ਜੀਨ ਤੇ ਪਾਣੀ ਨਹੀਂ ਆਉਂਦਾ ਪਿਆ।
ਮੋਟਰ ਚੈੱਕ ਕਰੋ ਪਾਣੀ।
ਗਾੜੀ ਲੈ ਕੇ ਫਸ ਗਿਆ ਹੁਣ। ਉੱਥੇ ਜਗ੍ਹਾ ਨੀਵੀਂ ਆ, ਸਾਈਡ ਤੇ ਕਰਦਾ ਦੇਖੀ। ਪੂਰਾ ਟਰਾਈ ਕਰਨ ਡਿਆ ਸਾਈਡ। ਨਿਕਲ ਗਈ, ਨਿਕਲ ਗਈ। ਗੁੱਡ ਗੁੱਡ ਗੁੱਡ, ਸ਼ਾਬਾਸ਼।
पानी आ नहीं रहा, मोटर बंद कर दी हमने।
ਚਲੋ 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 ਚਲੋ। ਕਿੱਧਰ ਵੇਖਣਾ, ਕਿੱਧਰ ਚਲਾਉਂਦਾ, ਕਿੱਧਰ ਨੇ? ਸਾਹਮਣੇ ਵੇਖ ਕੇ ਚਲਾ।
ਵੇਟ ਕਰਦਾ ਪਿਆ ਨਾ, ਉਹ ਲੰਘਣਗੇ ਫੇਰ ਚਲਾਊਗਾ। ਕਿਹਦੀ ਵੇਟ ਕਰਦਾ ਆ? ਕਿਹਦੀ ਵੇਟ ਹੈ? ਹੈ, ਮੈਨੂੰ ਦੱਸ ਕੇ ਜਾਓ ਕਿਹਦੀ ਵੇਟ ਕਰਦੇ ਸੀ? ਹੈ, ਕਿਹਦੀ ਵੇਟ ਕਰਦੇ ਸੀ? ਹੈ, ਪਤਾ ਨਹੀਂ ਕੀ ਕਹਿੰਦਾ ਆ। ਗੱਲ ਪੂਰੀ ਦੱਸਦਾ ਆ, ਭਾਵੇਂ ਅਗਲੇ ਨੂੰ ਸਮਝ ਲੱਗੇ ਭਾਵੇਂ ਨਾ ਲੱਗੇ, ਆਪਣੀ ਗੱਲ ਉਹਨੇ ਪੂਰੀ ਕਰਨੀ।
ਹਾਂਜੀ।
ਕੀ ਲੈ ਕੇ ਆਏ ਹੋ?
ਆਜਾ ਆਜਾ।
ਆ ਤਾਂ ਜਾ।
ਚਾਬੀ।
ਚਾਬੀ ਕਾ ਕੀ ਕਰਨਾ ਆ? ਹੈ, ਉਹਨੂੰ ਟਾਇਰ ਸਹੀ ਕਰਨੇ ਆ?
ਲਿਆ ਲਿਆ, ਮੈਂ ਕਰਦੀ ਹਾਂ।
ਲਿਆਓ ਟਾਇਰ ਸਹੀ ਕਰੀਏ।
ਉਰੇ ਆ, ਸਾਈਕਲ ਉਰੇ ਕਰ।
ਉਤਰਨਾ ਪੈਣਾ ਪੁੱਤ।
ਨਹੀਂ ਨਹੀਂ, ਇੱਧਰ ਠੀਕ ਹੈ, ਇੱਧਰ ਠੀਕ ਹੈ।
ਨਹੀਂ ਉਤਰ ਕੇ ਹੋਣੇ ਹੁੰਦੇ ਕਿਦਾਂ ਹੋਣੇ। ਚੱਕੋ, ਵਾਹ ਵਾਹ।
ਕਹਿੰਦਾ ਖੁੱਲੀ ਹੈ।
ਨਹੀਂ ਖੁੱਲੀ। ਨਿਊ ਮਕੈਨਿਕ ਸਾਹਿਬ ਨਾ ਟਾਇਰ ਖੁੱਲਿਆ।
ਹੁਣ ਤਾਂ
ਇੱਧਰ ਵੀ ਲਿਆਓ, ਇੱਧਰ ਮੈਂ ਖੋਲਾਂ ਤੇ ਉਹ ਚੇਂਜ ਕਰਾਂ।
ਬਸ ਟਾਈਟ ਕਰ ਦੇਣੇ ਇਹਦੇ ਕੋਲ।
ਲਓ ਜੀ, ਜਵਾਕ ਦੀ ਸਾਈਕਲ ਹੀ ਸੈੱਟ ਕਰਤੀ। ਵੀਰੇ ਤੋਂ ਧੋਈ ਨਹੀਂ, ਦੀਦੀ ਨੇ ਕਰਤੀ। ਐਵੇਂ ਖੁਸ਼ ਹੋਈ ਜਾਂਦਾ ਐਵੇਂ। ਕੀ ਕੀ ਆ? ਇੱਥੇ ਆ ਟਾਇਰ? ਤੈਨੂੰ ਤੁਹਾਨੂੰ ਪੁੱਛਦਾ ਇੱਥੇ ਆ ਟਾਇਰ।
ਤੇ ਹੋਰ ਕਿੱਥੇ ਹੈ? ਆਹੀ ਟਾਇਰ ਖਰਾਬ ਕਰ- ਇਹੀ ਹੈ।
ਘੁਮਾ ਲਓ ਇਹਨੂੰ। ਮੈਂ ਝੂਟਾ ਲੈ ਲਾਂ? ਨਹੀਂ,
ਦੂਜਾ ਵੀ ਠੀਕ ਕਰਨਾ ਮੇਰਾ ਉਹਨੇ, ਉਹ ਵਿਨੇ ਦੀ ਹੈ ਇਹ। ਘੁਮਾ ਦੇ ਆ ਚੁੱਕ ਕੇ।
ਥੋੜੇ ਪਿੱਛੇ ਹੋਵੇ ਨੇ।
ਇਹ ਵੀ ਠੀਕ ਹੋ ਗਿਆ।
ਹਾਂ,
ਹੁਣ ਜ਼ਿਆਦਾ ਹੋ ਗਿਆ।
ਉਹ ਕਿੰਨਾ ਖੁਸ਼ ਹੋਇਆ, ਕਹਿੰਦਾ ਮੰਮਾ ਇਹਨਾਂ ਨੂੰ ਵੀ ਨਹੀਂ ਆਉਂਦਾ।
ਕਰਨਾ ਹੀ ਆ ਹੁਣ। ਆ ਲੈ, ਹੁਣ ਹੋਇਆ, ਖੁੱਲ੍ਹਾ ਹੀ ਕਰਨਾ ਸੀ।
ਹੂੰ ਹੂੰ ਰੁਕੋ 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 ਰੁਕੋ। ਹਾਂ, ਹੁਣ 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 ਕੱਸੋ, ਇੱਥੇ ਕੱਸੋ।
ਹੂੰ। ਨੰਗਲ ਡੁੱਬ ਗਿਆ ਕਿ ਬਚ ਗਿਆ?
ਕਿਹੜੇ ਆ? ਦੋ ਆ ਨੰਗਲ।
ਪਤਾ ਨਹੀਂ।
ਹਾਂ, ਦੋ ਭਾਜੀ ਉਧਰ।
ਆ ਜਿਹੜਾ ਉਹਦੇ ਮਾਲਪੁਰ ਕੋਲੇ ਆ, ਮਾਲਪੁਰ ਕੋਲੇ ਆ ਨਾ ਨੰਗਲ ਜਿਹੜਾ।
ਕੋਈ ਨਹੀਂ, ਚੱਲੇ। ਚੈੱਕ ਕਰੋ ਗਾਇਸ ਕੀ ਕਰਦਾ। ਉਹਨੂੰ ਕਹਿੰਦੇ ਚਲਾ ਚਲਾ ਚੱਲ ਜਾਣਾ, ਚਲਾ ਚੱਲ ਜਾਣਾ। ਉਹ ਫੇਸ ਇੰਪ੍ਰੈਸ਼ਨ ਦੇਖੀ ਉਹਦੇ। ਵੀਨੇ ਕੀ ਕਰਦਾ?
ਓਏ, ਹੁਣ ਤਾਂ ਉੱਪਰੋਂ ਠੀਕ ਕਰਵਾ ਉਹਦੇ ਤਾਂ। ਜਾ ਲੈ ਜਾ ਬਾਪੂ ਤੋਂ ਕਰਵਾ, ਬਾਪੂ ਤੋਂ ਕਰਵਾ ਲਾ ਠੀਕ।
ਕਰ ਤਮਾਸ਼ਾ ਵਾਰੀ ਵਾਰੀ। ਮੰਮਾ ਦਰਦ ਹੋਈ ਨਹੀਂ?
ਉਹ ਦੇਖੀ, ਲੈ ਆਈ ਕੰਮ ਰਹਿ ਗਿਆ।
ਟਾਇਰ ਹੀ ਚੱਕਦਾ।
ਉਹ ਤਾਂ
ਗੁੱਡ ਗੁੱਡ। ਕੋਈ ਹਾਲ ਨਹੀਂ, ਜਵਾਕ ਨੂੰ ਪਰੇਸ਼ਾਨ ਕਰਤਾ।
ਲਓ ਜੀ, ਇਹ ਸਾਡੇ ਤੋਂ ਠੀਕ ਨਹੀਂ ਆ ਰਹੀ। ਹੁਣ ਮਕੈਨਿਕ ਨੰਬਰ ਦੋ ਦੀ ਵਾਰੀ। Let's see. ਹਾਂ, ਉਦੋਂ ਤੈਨੂੰ ਪੁੱਛਿਆ ਥੱਲੇ ਲੱਗਦਾ ਪਿਆ
ਅੱਛਾ, ਆਹ ਟਾਇਰ ਪੁੱਛਦੇ ਸੀ, ਮੈਨੂੰ ਲੱਗਾ ਆਹ ਆਹ ਪੁੱਛਣੇ।
ਤੇ ਡੱਫਰ ਜੀ।
ਆਹ ਵੀ ਹਜੇ ਵੀ ਨਹੀਂ ਲੱਗਣ ਡਿਆ, ਹਜੇ ਵੀ ਨਹੀਂ ਲੱਗਣ ਡਿਆ।
ਹਾਂ, ਤੇ ਦੂਜਾ ਵੀ ਹੋਏਗਾ ਤਾਂ ਇਹਨੂੰ ਪੂਰਾ ਨੀਚੇ ਕਰਕੇ
ਇੰਡੀਆ
ਪੂਰੇ ਮਾਨਤ ਕਰ ਲਾ, ਚੱਕ ਲਾ ਸਾਈਕਲ।
ਉਰੇ ਉਰੇ ਪਿੱਛੇ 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 ਪਿੱਛੇ। ਤੁਸੀਂ ਗਲਤ ਹੋ।
ਉੱਠਣਾ ਹੀ ਪੈਣਾ। ਲੋਕੀ ਗਾਲਾਂ ਕੱਢਦੇ ਹੋਣੇ ਮਨ ਚ ਮੰਨਤੀ ਆਪਾਂ।
ਕੱਢੀ ਆ।
ਓ ਆ ਵੀ ਚੱਲਦਾ ਪਿਆ ਸੀ। ਦੋਨੇ ਢਿੱਲੇ ਕਰ ਲਾ। ਹਾਂ, ਦੂਜੇ ਵੀ ਕਰਨ ਲਈਏ।
ਹੂੰ
ਪਹਿਲਾਂ ਟਾਇਰ ਹੀ ਥੱਲੇ ਲਾ। ਹੂੰ, ਲੱਗ ਗਿਆ।
ਓਏ ਨਹੀਂ,
ਹੋਏਗਾ ਹੋਏਗਾ, ਹੁਣ ਹੋਏਗਾ ਕੰਮ।
ਹੋ ਜਾਣਾ।
ਥੱਲੇ ਲਾਓ ਇਹਦੇ ਟਾਇਰ ਤੇ। ਮੈਂ ਟਾਈਟ ਕਰੂੰਗਾ, ਲਾਓ ਪੈਰਾਂ ਨਾਲ।
ਆਹ ਵਾਲੇ
ਹਾਂ, ਇਹਨੂੰ ਦੱਬੋ। ਤੈਨੂੰ ਲੱਗਣੇ ਚਾਹੀਦੇ ਹਨਾ।
ਹੂੰ,
ਲੱਗ ਗਏ,
ਲੱਗੇ ਆ, ਲੱਗੇ ਲੱਗਿਆ
ਹਾਂ, ਬਸ ਇੱਥੇ ਕੱਸ ਦੋ ਹੁਣ।
ਲੱਗੇ ਆ।
ਲੱਗ ਗਿਆ।
ਹੂੰ
ਹਾਂ, ਕੱਸ ਦੋ। ਮਕੈਨਿਕ ਤਾਂ ਬਹੁਤ ਸਾਰੇ ਚੇਂਜ ਹੋ ਰਹੇ। ਕੀ ਹੋ ਰਿਹਾ ਤੁਹਾਨੂੰ? ਕੀ ਗੱਲ, ਲਾਲੀ ਘੱਟ ਅਸੈਂਬਲ ਨਹੀਂ ਕੀਤੀ ਸਹੀ? ਚੱਲਦਾ ਨਹੀਂ ਸਾਈਕਲ? ਕੀ ਪ੍ਰੋਬਲਮ ਕੀ ਹੈ?
ਆ ਵੀ ਲੱਗ ਗਿਆ ਥੱਲੇ।
ਹੂੰ
ਇੱਧਰਲਾ ਵੀ ਕੱਸ ਦੋ। ਹਾਂ, ਹੋਰ ਕਿਆ ਹੋ ਗਿਆ? ਠੀਕ।
ਉਹ ਪੈਰ ਰੱਖਦਾ ਹੁਣ ਉਦਾਂ ਹੀ। ਪਹਿਲਾਂ ਰੱਖ ਲੈਣਾ ਸੀ।
ਸਭ ਪਤਾ।
ਫੇਰ ਗੱਡੀ ਆ ਗਈ।
ਗੱਡੀ ਆ ਗਈ।
ਇੱਦਾਂ ਦਾ
ਅਸੀਂ ਹੋ ਗਿਆ ਤਿਆਰ। ਆਰਾਮ ਨਾਲ ਰਿਲੈਕਸ ਹੋ ਕੇ ਚਲਾ।
ਸ਼ੁਕਰ ਹੈ, ਚੱਲ ਪਿਆ। ਹੈਪੀ
ਮੈਂ ਕਿਹਾ ਲਾ ਦੀਦੀ ਦੋਨੋਂ ਪਾਸੇ ਪੈਰ।
ਉਹ ਖੁਸ਼ ਹੋ ਗਿਆ। ਛੱਲੀਆਂ ਹੁਣ ਤਿਆਰੀ ਹੋ ਗਈ ਭੁੰਨਣ ਦੀ, ਭੁੰਨਦੀ ਆ ਮੈਂ, ਫਿਰ ਦਿਖਾਣੀ ਤੁਹਾਨੂੰ। ਲਓ ਜੀ, ਛਿੱਲੜੀ ਮੈਂ ਤਾਂ ਖਾਧੀ ਹੋਈ ਨਿਕਲੀ ਇੰਨੀ ਆ, ਵੇਖ ਰੱਖ ਕੇ ਛਿੱਲ ਕੇ। ਹੁਣ ਮੈਨੂੰ ਲੱਗਦਾ ਸ਼ਾਇਦ ਇੱਦਾਂ ਦੇ ਭੁੰਨਦੇ ਹੁੰਦੇ। It's my first experience.
ਨਹੀਂ ਹੁੰਦਾ, ਮੈਂ ਤੁਹਾਡੇ ਫੋਨ ਤੇ ਕਰ ਦੋ ਨਾ। ਲੌਗਇਨ
ਵਾਓ,
ਮੇਰਾ ਤੇ ਫੋਨ ਖਰਾਬ ਹੈ।
ਭੁੰਨਣ ਤੋਂ ਬਾਅਦ ਮਿਲਦੀ ਹੈ ਗਾਇਸ। ਪਿੰਡ ਮੰਮਾ ਚੁੱਲ੍ਹੇ ਤੇ ਭੁੰਨ ਕੇ ਦਿੰਦੇ ਹੁੰਦੇ ਸੀ ਖਾਣ ਵਾਸਤੇ। ਆਓ, ਸਵਾਦ।
ਸਵਾਦ ਤੇ ਜਿਹੜਾ ਹੈਗਾ ਹੈਗਾ, ਪਰ ਆਹ ਪਲੀਜ਼ ਸਾਫ਼ ਮਾੜਾ ਜਿਹਾ ਕਰ ਦਿਆ ਜੇ, ਆਪਾਂ ਨੂੰ ਹੋਰ ਕੋਈ ਪ੍ਰੋਬਲਮ ਨਹੀਂ ਹੈ ਬਸ।
ਉਦਾਂ ਤਾਂ ਸ਼ਾਇਦ ਮੈਂ ਕਰ ਦੇਣਾ ਸੀ, ਪਰ ਹੁਣ ਜਿਹੜੀ ਗੱਲ ਤੁਸੀਂ ਕਹਿ ਤੀ ਨਾ ਮੈਡਮ ਜੀ, ਇਹ ਤੁਸੀਂ ਕਰਤਾ। ਉਦਾਂ ਜਦੋਂ ਮੈਂ ਵਧੀਆ ਕਿਚਨ ਸਾਫ਼ ਕੀਤਾ ਸੀ।
ਤਾਂ ਉਦੋਂ ਮੈਂ ਆ ਕੇ ਕਿਹਾ ਸੀ, ਮੈਂ ਕਿਹਾ ਸੀ ਨਾ, ਹਾਂ ਹਾਂ ਕੀ ਕੀਤਾ ਸੀ?
ਹਾਂ, ਕੀ ਕੀਤਾ ਸੀ ਫਿਰ ਉਸ ਤੋਂ ਬਾਅਦ? ਕੀ ਕੀਤਾ ਸੀ, ਯਾਦ ਕਰੋ।
ਕੀ ਕੀਤਾ ਸੀ ਦੱਸੋ?
ਆਟਾ ਡੋਲ ਦਿੱਤਾ ਸੀ।
ਤਾਂ ਉਹ ਤਾਂ ਸਾਈਡ ਤੇ ਡੁੱਲਿਆ ਸੀ ਤੇ ਮੈਂ ਉਹ ਸਾਫ਼ ਕੀਤਾ ਸੀ।
ਕਦੋਂ? ਅਗਲੇ ਦਿਨ ਸਵਖਤੇ।
ਤੇ ਉਦੋਂ ਟਾਈਮ ਕਿੰਨਾ ਹੋਇਆ ਸੀ? ਢਾਈ ਕੇ ਤਿੰਨ ਵਜੇ ਸੀ ਜਦੋਂ ਡੁੱਲਿਆ ਸੀ।
ਇੱਕ ਵਜਾ ਸੀ। ਸੋ ਵਾਟ, ਖਲਾਰਾ ਤਾਂ ਖਲਾਰਾ ਹੁੰਦਾ ਨਾ।
ਹੂੰ।
ਬਾਹਲੇ ਆਦਰਸ਼ ਪੁੱਛੋ ਨਮਕ ਦੇ ਖੱਟਾ ਖੱਟਾ ਕਰ ਦੇਣਾ।
ਨਮਕ ਲਾਓ। ਛੱਲੀ ਪੇਸ਼ ਕੀ ਹੈ।
ਲਾਇਆ ਏ।
ਹੂੰ, ਹੋਰ ਲਾਓ। ਐਂਡ ਨਮਕ ਨਿੰਬੂ।
ਨਿੰਬੂ ਵੀ ਹੋਰ ਚਾਹੀਦਾ।
ਹੂੰ, ਪਰਫੈਕਟਲੀ। ਚਲੋ।
ਲੋ ਗਾਇਸ, ਭਾਜੀ ਆ ਗਏ ਲੈਣ ਵਾਸਤੇ।
ਲੋੜੀ ਲੋੜੀ।
ਚੱਲਿਓ ਜੀ?
ਓ ਯੈਸ ਯੈਸ, ਚਲੇ ਚਲੇ, ਬਾਏ ਬਾਏ, ਸੀ you guys.
ਜਾਣਾ ਪੈਣਾ। Bye.
ਮੇਰਾ ਪਾਰਸਲ ਆਇਆ ਹੈ ਮੇਰਾ।
आपको लेने कौन आया?
ਕੌਣ ਲੈਣ ਆ ਸਕਦਾ ਹੈ?
कौन?
ਅੱਛਾ, ਦਿੰਨੀ ਆ ਵੇਟ। ਕੀ ਇਹ ਨਵਾਂ ਲਵਾਉਣਾ ਤੁਸੀਂ? ਸਮਾਨ ਕੀ ਕਰੇਗੀ ਇਹਦਾ?
ਲਾ ਲੂਗੀ ਨਾ।
ਕਾਹਦੇ ਤੇ?
ਹਾਏ, ਹਾਂ, ਫੜ ਲਾ।
ਆ ਰੀਲ ਬਣਾਉਣ ਨੂੰ ਲੱਗ ਕੀ ਹੋਇਆ? ਬਾਲਾ ਵੱਜ ਗਿਆ। ਲਿਆ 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 ਲਿਆ।
ਆ ਵੱਜਾ ਗੰਦਾ ਸੜਿਆ ਜਾ।
ਆ ਮਾਂ ਤਾਂ ਰੀਲ ਬਣਾਉਣ ਨੂੰ ਲਾ ਲਾ। ਐ ਕਿ ਸ਼ੀਸ਼ਾ ਐ ਲਾ ਕੇ ਐ ਰੀਲ ਬਣਾਉਣ ਨੂੰ ਲਾ ਲਾ। ਹੂੰ।
ਗੁੱਡ।
ਇਹ ਸ਼ੀਸ਼ੇ ਤੇ ਏਦਾਂ ਚਿਪਕਦਾ ਨਾ।
ਵੇ ਉਹ ਉਹਦੇ ਚ ਕੀ ਵੈਕਿਊਮ ਕੀ ਹੁੰਦਾ?
ਯਾਰ ਤੁਸੀਂ ਲੈ ਲਓ, ਆਏ ਖਰਾਬ ਹੀ ਹੋ ਜਾਣਾ ਇੱਧਰ ਤਾਂ।
ਹਾਂ,
ਖਰਾਬ ਹੋਏ ਗਿਆ, ਉਹ ਗੱਡੀ 'ਚ ਨਹੀਂ ਲੱਗਦਾ, ਇੱਥੇ ਲੱਗ ਜੂਗਾ ਇੱਕ ਜਗ੍ਹਾ ਤੇ ਟਿਕ।
ਉਹਨਾਂ ਨੇ ਨਵਾਂ ਲੈਣਾ ਹੈ, ਗੱਲ ਖਤਮ।
good good, okay okay, fine, ਠੀਕ ਹੈ, ਪਰਫੈਕਟ ਆ ਜਾਣਾ ਮੇਰਾ ਫੋਨ।
ਇੱਥੇ। ਚਲੋ ਠੀਕ ਹੈ guys, good Night.
bye.
ਹਾਂ, bye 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 bye, ਚੰਗਾ ਬਾਏ।
Good night, bye.
ਜਦ ਇਹ ਚੀਜ਼ ਖਰਾਬ ਹੋ ਜਾਂਦੀ, ਮਾਂ ਦੀ ਯੂਜ਼ ਕਰ ਲਈਦੀ। ਬਾਏ।
ਫਿਰ ਪਤਾ ਹੀ ਹੈ। ਚਲੋ ਠੀਕ ਹੈ।
ਆ ਵੀ ਨਹੀਂ ਇੰਨੀ। ਓਕੇ ਬਾਏ। ਡਰਾਈ ਕਲੀਨ ਕਰਾਉਣੀ ਹੈ ਉਧਰ। ਮੈਨੂੰ ਮੈਂ ਤੁਹਾਨੂੰ ਦੱਸ ਵੀ ਰਹੀ ਸੀ ਵੀ ਇਹ ਜੈਕਟ ਇੱਧਰ ਆ।
ਆ ਵੇਖੀ।
ਹਾਂ, ਕਿਉਂ- ਇਹ ਤਾਂ ਹੀ ਤਾਂ ਉਹਦੇ ਨਾਲ ਚਿਪਕਿਆ ਹੁੰਦਾ ਆ।
ਯੂ ਈ ਨਲੀ।
ਕਿੱਡਾ ਸੋਹਣਾ ਨਾ ਬਾਹਰ, ਥੋੜੇ ਚਿਰ ਵਾਕ ਕਰ ਲਈਏ।
ਯੈਸ।